ਅਸੀਂ ਸੰਧੂ ਪੱਤੀ ਖੜੇ ਹਾਂ ਜੀ, ਬਰਨਾਲਾ ਦੇ ਇੱਕ ਇੱਥੇ ਸਾਰੇ ਹੀ ਬਰਨਾਲਾ ਜਿਹੜਾ ਹੈਗਾ ਇਹ ਵੋਟਾਂ ਦਾ ਉੱਥੇ ਸਮਾਨ ਦਿੱਤਾ ਜਾ ਰਿਹਾ ਹੈ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਪੱਖੇ, ਇੰਨੀ ਗਰਮੀ ਨੂੰ ਦੇਖਦੇ ਹੋਏ ਪੱਖੇ ਹੈ, ਕੂਲਰ ਹੈ ਤੇ ਬੈਠਣ ਲਈ ਸੀਟਸ ਅਰੇਂਜਮੈਂਟ ਨੇ ਤੇ ਬਕਾਇਦਾ ਚਾਹ ਪਾਣੀ ਦਾ ਪ੍ਰਬੰਧ ਹੈ ਜੀ ਤੇ ਖਾਣਾ ਵੀ ਲੱਗਿਆ ਹੋਇਆ ਹੈ ਤੇ ਆਉਣ ਜਾਣ ਦੀ ਸਹੂਲਤ ਜਿਹੜੀ ਬੱਸਾਂ ਦੀ ਹੈ ਉਹ ਤਿਆਰ ਹੈ। ਨਾਲ ਦੀ ਨਾਲ ਜਿਹੜੀ ਪਾਰਟੀ ਨੂੰ ਸਮਾਨ ਮਿਲ ਜਾਂਦਾ, ਨਾਲ ਦੀ ਨਾਲ ਭੇਜ ਰਹੇ ਨੇ।
ਵੋਟਾਂ ਦੇ ਮਹਾਉਤਸਵ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਨੂੰ ਸਾਰੇ EMPLOYEES ਨੂੰ ਬਹੁਤ ਸੋਹਣੇ ਢੰਗ ਦੇ ਨਾਲ ਬਿਨਾਂ ਕਿਸੇ ਹਸਲ ਬਸਲ ਤੋਂ ਡਿਊਟੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਸਾਰਿਆਂ ਨੂੰ ਟ੍ਰੇਨਿੰਗ ਬਹੁਤ ਵਧੀਆ ਤਰੀਕੇ ਦੇ ਨਾਲ ਦਿੱਤੀ ਗਈ, ਸਲੀਕੇ ਦੇ ਨਾਲ ਦਿੱਤੀ ਗਈ ਤੇ ਇੱਥੇ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਨੇ, those are also up to the mark। ਤੇ ਸਾਨੂੰ ਲੱਗ ਰਿਹਾ ਇਸ ਵਾਰੀ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਆਪਣੀ ਡਿਊਟੀ ਨੂੰ ਨਿਭਾਉਣ ਦੀ। ਤਨਦੇਹੀ ਦੇ ਨਾਲ ਇਹਨੂੰ ਨਿਭਾਵਾਂਗੇ, ਜਿਵੇਂ ਕਿ ਬਾਕੀ ਡਿਪਾਰਟਮੈਂਟ ਦੇ ਵੀ ਸਾਰੇ ਜਿੰਨੇ ਵੀ EMPLOYEES ਨੇ ਨਿਭਾ ਰਹੇ ਨੇ। ਧੰਨਵਾਦ ਜੀ।
ਮੇਰੀ ਐਜ਼ ਏ APRO the duty ਲੱਗੀ ਆ ਬਰਨਾਲਾ ਹਲਕਾ 103 ਦੇ ਵਿੱਚ ਤੇ ਇਸ ਵਾਰ ਅਰੇਂਜਮੈਂਟ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ। ਜਿਹੜਾ ਸਮਾਨ ਹੈਗਾ ਵੋਟਾਂ ਦਾ, ਉਹ ਵੀ ਬੜੇ ਵਧੀਆ ਢੰਗ ਨਾਲ ਦਿੱਤਾ ਜਾ ਰਿਹਾ ਹੈਗਾ। ਹਰੇਕ ਥਾਂ ਦੇ ਉੱਤੇ ਕੂਲਰ, ਪੱਖੇ, ਚਾਹ ਪਾਣੀ ਦਾ ਪ੍ਰਬੰਧ ਅਲੱਗ-ਅਲੱਗ ਕਰਿਆ ਹੋਇਆ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬੜਾ ਵਧੀਆ ਲੱਗਿਆ ਇਸ ਵਾਰ। ਜਿਵੇਂ ਅੱਗੇ ਨਵੀਆਂ ਨਵੀਆਂ ਤਕਨੀਕਸ ਆ ਰਹੀਆਂ ਨੇ, ਸਾਨੂੰ ਅਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ। ਸਾਡੀ ਜਿਵੇਂ ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਨੇੜੇ ਆਪਣੇ ਘਰਾਂ ਦੇ ਨੇੜੇ ਹੀ ਆਈ ਆ। ਬਹੁਤ ਵਧੀਆ ਲੱਗਾ ਸਰ ਸਾਨੂੰ। ਪੋਲਿੰਗ ਬੂਥ ਨੂੰ ਲੈ ਕੇ ਜੀ ਪਹਿਲਾਂ ਸਾਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ ਹੈਗੀ, ਕਿਉਂਕਿ ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਲੱਗੀ ਹੈਗੀ ਤੇ ਸਾਨੂੰ ਮਤਲਬ ਦੋ ਦੋ ਤਿੰਨ ਤਿੰਨ ਵਾਰ ਮਸ਼ੀਨਾਂ ਦੀ ਟ੍ਰੇਨਿੰਗ ਦਿੱਤੀ ਹੈ ਤੇ ਬੂਥਾਂ ਬਾਰੇ ਵੀ ਸਾਨੂੰ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਆਈ ਹੋਊਗੀ, ਉੱਥੇ ਹਵਾ ਦਾ ਪ੍ਰੋਪਰ ਪ੍ਰਬੰਧ ਹੋਊ, ਰੌਸ਼ਨੀ ਦਾ ਪ੍ਰਬੰਧ ਹੋਊਗਾ। ਜਿਹੜੇ ਲੋਕ ਵੋਟਾਂ ਪਾਉਣ ਆਉਣਗੇ, ਉਹਨਾਂ ਲਈ ਵੀ ਇਹਨਾਂ ਨੇ ਖਾਸ ਪ੍ਰਬੰਧ ਕੀਤਾ ਵੀ ਪੱਖੇ ਲੱਗੇ ਹੋਣ, ਪਾਣੀ ਦਾ ਪ੍ਰਬੰਧ ਹੋਵੇ, ਕੂਲਰ ਲੱਗੇ ਹੋਣ ਲਾਈਨਾਂ ਦੇ ਵਿੱਚ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਇੱਥੇ ਜੀ ਜਿਹੜਾ 103 ਬਰਨਾਲਾ ਦੇ ਵਿੱਚ ਐਸਡੀਐਮ ਸਰ ਦੀ ਅਗਵਾਈ ਦੇ ਵਿੱਚ 212 ਟੀਮਾਂ ਜਿਹੜੀਆਂ ਨੇ ਬੂਥਾਂ ਤੇ ਜਾ ਰਹੀਆਂ ਨੇ ਔਰ 34 ਟੀਮਾਂ ਜਿਹੜੀਆਂ ਨੇ ਰਿਜ਼ਰਵ ਦੇ ਵਿੱਚ ਰੱਖੀਆਂ ਹੋਈਆਂ ਨੇ। ਹਰ ਇੱਕ ਤਰ੍ਹਾਂ ਦੀ ਟ੍ਰੇਨਿੰਗ, ਤਿੰਨ ਤਿੰਨ ਟ੍ਰੇਨਿੰਗ ਜਿਹੜੀਆਂ ਨੇ ਪੋਲਿੰਗ ਟੀਮਾਂ ਨੂੰ ਦਿੱਤੀਆਂ ਗਈਆਂ ਨੇ, ਦੋ ਦੋ ਟ੍ਰੇਨਿੰਗ ਜਿਹੜੀਆਂ ਨੇ ਮਾਈਕਰੋ ਆਬਜ਼ਰਵਰਸ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਅੰਡਰ ਜਿਹੜੀਆਂ ਨੇ ਦਿੱਤੀਆਂ ਗਈਆਂ। ਸਰ, ਸਮੇਂ ਨੂੰ ਦੇਖਦੇ ਹੋਏ ਪੋਲਿੰਗ ਟੀਮਾਂ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਸਵੇਰੇ ਤੇ ਸ਼ਾਮ ਨੂੰ ਜਿਹੜੇ ਵੋਟਰ ਹੈਗੇ ਨੇ ਉਹਨਾਂ ਦੀ ਪੋਲਿੰਗ ਜਿਹੜੀ ਹੈ ਜਲਦੀ ਕਰਾਈ ਜਾਵੇ ਤੇ ਦਿਨ ਦੇ ਟਾਈਮ 'ਚ ਕਿਉਂਕਿ ਗਰਮੀ ਹੈਗੀ ਹੈ ਤਾਂ ਉਹਨਾਂ ਲਈ ਸ਼ਮਿਆਨੇ ਦਾ ਜਿਹੜਾ ਸ਼ੈੱਡ ਨੇ ਉਹ ਵੀ ਲਗਵਾਏ ਗਏ ਨੇ। ਪਾਣੀ ਦਾ ਇੰਤਜ਼ਾਮ, ਛਬੀਲ ਦਾ ਇੰਤਜ਼ਾਮ, ਖਾਣੇ ਦਾ ਇੰਤਜ਼ਾਮ ਜਿਹੜਾ ਹੈਗਾ ਉਹ ਪੋਲਿੰਗ ਪਾਰਟੀਆਂ ਲਈ ਬੂਥਾਂ ਦੇ ਉੱਪਰ ਹੀ ਕੀਤਾ ਗਿਆ।
ਮੈਂ ਦੱਸਣਾ ਚਾਹਾਂਗਾ ਕਿ ਕੱਲ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ ਪਾਰਲੀਮੈਂਟ ਦੇ ਜੋ ਚੋਣਾਂ ਦੇ ਸੰਬੰਧ ਵਿੱਚ, ਉਹਦੇ ਵਿੱਚ ਬਰਨਾਲਾ 103 ਜੋ ਹੈ ਉਹਦੇ ਵਿੱਚ 212 ਜਿਹੜੇ ਹੈਗੇ ਬੂਥ ਬਣਾਏ ਗਏ ਹੈਗੇ ਆ ਔਰ ਉਹਦੇ ਵਿੱਚ 14 ਜਿਹੜੇ ਸਾਡੇ ਸੌਰੀ 20 ਜਿਹੜੇ ਹੈਗੇ ਸੈਕਟਰ ਅਫਸਰ ਜਿਹੜੇ ਹੈਗੇ ਆ ਉਹ ਡਿਪਿਊਟ ਕੀਤੇ ਗਏ ਹੈਗੇ ਆ ਔਰ ਇੱਕ ਬੂਥ ਤੇ ਇੱਕ PRO, APRO, ਦੋ PO ਰਹਿਣਗੇ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰਾ ਰਿਜ਼ਰਵ ਸਟਾਫ ਵੀ ਹੈਗਾ। ਸੋ ਅੱਜ ਅਸੀਂ ਜਿਹੜਾ ਹੈਗਾ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰ ਰਹੇ ਹੈਗੇ ਆ ਔਰ ਇਹ ਉਮੀਦ ਹੈ ਕਿ ਅੱਜ ਦੁਪਹਿਰ ਤੋਂ ਬਾਅਦ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਚਲੇ ਜਾਣਗੇ। ਔਰ ਇਸ ਤੋਂ ਇਲਾਵਾ ਅਸੀਂ 10 ਜਿਹੜੇ ਹੈਗੇ ਆ ਮਾਡਲ ਬੂਥ ਵੀ ਬਣਾਏ ਹੈਗੇ ਆ ਔਰ ਇੱਕ ਪਿੰਕ ਬੂਥ ਬਣਾਇਆ, ਇੱਕ PWD booth ਬਣਾਇਆ ਹੈਗਾ, ਇੱਕ ਗ੍ਰੀਨ ਬੂਥ ਬਣਾਇਆ ਹੈਗਾ, ਇੱਕ ਯੂਥ ਦਾ ਬੂਥ ਬਣਾਇਆ ਹੈਗਾ ਔਰ ਉਹਨਾਂ ਦੇ ਵਿੱਚ ਬਹੁਤ ਹੀ ਅੱਛੇ ਢੰਗ ਨਾਲ ਅਸੀਂ ਉਹਨਾਂ ਨੂੰ ਡੈਕੋਰੇਟ ਕੀਤਾ ਹੈਗਾ। ਔਰ ਮੇਰੀ ਸਾਰੇ ਵੋਟਰਾਂ ਨੂੰ ਇਹੀ ਅਪੀਲ ਹੈਗੀ ਆ ਵੀ ਗਰਮੀ ਦਾ ਵੇਵ ਲੇਕਿਨ ਚੱਲ ਰਿਹਾ ਹੈਗਾ, ਲੇਕਿਨ ਫਿਰ ਵੀ ਜਿਹੜੀ ਵੋਟ ਦੀ ਮਹੱਤਤਾ ਨੂੰ ਰੱਖਦੇ ਹੋਏ ਸਾਨੂੰ ਵੋਟ ਜਿਹੜੀ ਹੈਗੀ ਆ ਆਪਣੀ ਇਸਤੇਮਾਲ ਕਰਨੀ ਚਾਹੀਦੀ ਹੈਗੀ ਆ। ਵੋਟ ਜਿਹੜੀ ਹੈਗੀ ਆ ਸਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ ਪਾਉਣੀ ਚਾਹੀਦੀ ਹੈਗੀ। ਨਹੀਂ, ਇਸ ਤਰ੍ਹਾਂ ਦੀ ਸਾਡੇ ਜਾਣੀ 212 ਦੇ ਬੂਥ ਦੇ ਵਿੱਚ 6 ਜਿਹੜੇ ਹੈਗੇ ਆ ਉਹ ਵੈਲਨਰੇਬਲ ਬੂਥ ਹੈਗੇ ਆ, ਜਿਨ੍ਹਾਂ ਤੇ ਅਸੀਂ ਐਕਸਟਰਾ ਫੋਰਸ ਜਿਹੜੀ ਹੈਗੀ ਆ ਉਹ ਲਗਾਵਾਂਗੇ ਤੇ ਬਾਕੀ ਸਾਰੇ ਬੂਥ ਜਿਹੜੇ ਹੈਗੇ ਆਰਡਰ ਨਹੀਂ ਹੈਗੇ ਆ, ਸਮੂਥ ਹੈਗੇ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪੋਲਿੰਗ ਹੈਗੀ ਆ ਬੜੀ ਫ੍ਰੀ ਐਂਡ ਫੇਅਰ ਜਾਣੀ ਕਿ ਰਹੇਗੀ ਔਰ ਸਾਰੇ ਅਰੇਂਜਮੈਂਟ ਹੈਗੇ ਆ ਅਸੀਂ ਆਲਰੇਡੀ ਕੰਪਲੀਟ ਕਰ ਲਏ ਹੈਗੇ ਆ ਔਰ ਸਾਰੇ ਪੋਲਿੰਗ ਪਾਰਟੀਆਂ ਦਾ ਉੱਥੇ ਰਾਤ ਨੂੰ ਰਹਿਣ ਦਾ ਬੜਾ ਅੱਛਾ ਬੰਦੋਬਸਤ ਕੀਤਾ ਹੈਗਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਦਾ ਔਰ ਸਵੇਰੇ ਉਹਨਾਂ ਦੇ ਨਾਸ਼ਤਾ ਵਗੈਰਾ ਦਾ, ਲੰਚ ਵਗੈਰਾ ਦਾ, ਇਹ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਇਹ ਗੌਰਮੈਂਟ ਵੱਲੋਂ ਕੀਤੇ ਜਾ ਰਹੇ ਹੈਗੇ ਆ ਔਰ ਸਾਰੇ ਇੰਤਜ਼ਾਮ ਜਿਹੜੇ ਹੈਗੇ ਆ ਆਲਰੇਡੀ ਪਿਛਲੇ 1-1.5 ਮਹੀਨੇ ਤੋਂ ਅਸੀਂ ਲੱਗੇ ਹੋਏ ਆ ਔਰ ਸਾਰੇ ਕੰਪਲੀਟ ਹੋ ਚੁੱਕੇ ਆ। ਅੱਜ ਪੋਲਿੰਗ ਪਾਰਟੀਆਂ ਜਿਹੜਾ ਹੈਗਾ ਆਪਣਾ ਸਮਾਨ ਲੈ ਕੇ ਬੂਥਾਂ ਤੇ ਜਾ ਰਹੀਆਂ ਹੈਗੀਆਂ ਔਰ ਕੱਲ੍ਹ ਨੂੰ ਜਿਹੜੀ ਹੈਗੀ ਹੈ ਪੋਲ ਤੋਂ ਬਾਅਦ ਫਿਰ ਇੱਥੇ ਹੀ ਜਿਹੜਾ ਸਮਾਨ ਹੈਗਾ ਉਹ ਅਸੀਂ ਪ੍ਰਾਪਤ ਕਰਾਂਗੇ। ਉਹ ਕੱਲ੍ਹ ਜਾਣੀ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਨਿਰਧਾਰਤ ਟਾਈਮ ਕੀਤਾ ਗਿਆ ਹੈਗਾ ਪੋਲਿੰਗ ਸਮਾਪਤੀ ਦਾ, ਉਸ ਤੋਂ ਬਾਅਦ ਸਾਰੀਆਂ ਜਿਹੜੀ ਕਿ ਜਿਹੜੀਆਂ ਹੈਗੀਆਂ ਇਸ ਸਥਾਨ ਤੇ ਹੀ ਸਾਡੇ ਕੋਲੇ 212 ਬੂਥਾਂ ਦੀਆਂ EVM ਜਿਹੜੀਆਂ ਕਿਤੇ ਆ ਜਾਣਗੀਆਂ। ਉਸ ਤੋਂ ਬਾਅਦ ਅਸੀਂ SD college ਦੇ ਵਿੱਚ ਸਟਰੋਂਗ ਰੂਮ ਬਣਾਇਆ ਹੈਗਾ, ਉੱਥੇ ਸਾਰੀਆਂ ਇਹ EVM ਜਿਹੜੀਆਂ ਜਮ੍ਹਾਂ ਹੋ ਜਾਣਗੀਆਂ ਔਰ ਉਸ ਸਮੇਂ ਤੱਕ ਉੱਥੇ ਹੀ ਰਹਿਣਗੀਆਂ ਜਦ ਤੱਕ ਕਾਊਂਟਿੰਗ ਨਹੀਂ ਹੋ ਜਾਂਦੀ। 4 ਨੂੰ ਕਾਊਂਟਿੰਗ ਹੈਗੀ ਹੈ ਔਰ ਉਹ ਆਲਰੇਡੀ ਅਸੀਂ ਉੱਥੇ ਸਟਰੋਂਗ ਰੂਮ ਔਰ ਸਾਰੇ ਉੱਥੇ SD college ਦੇ ਵਿੱਚ ਜਿਹੜਾ ਹੈਗਾ ਉਹ ਤਿਆਰ ਕਰ ਦਿੱਤੇ ਹੈਗੇ ਆ ਔਰ ਸਾਰੇ ਪ੍ਰਬੰਧ ਵੀ ਉੱਥੇ ਪੂਰੇ ਜਾਣੀ ਕਿ ਹੈਗੇ ਆ ਕਰ ਦਿੱਤੇ ਗਏ।
ਹੁਣ ਸਾਡਾ VOTING ਦਾ ਆਖਰੀ ਪੜਾਅ ਆ ਚੁੱਕਾ ਹੈ। ਕੱਲ੍ਹ ਮਿਤੀ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ ਤੇ ਇਸ ਦੀ ਮੁਕੰਮਲ ਤਿਆਰੀ ਹੁਸ਼ਿਆਰਪੁਰ ਹਲਕੇ ਦੇ ਵਿੱਚ ਕਰ ਲਈ ਗਈ ਹੈ। ਪੂਰੀ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ 9 ਹਲਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ 6 ਅਸੈਂਬਲੀ ਸੈਗਮੈਂਟਸ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਹੀ ਹੈ। ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਹੈ। ਮੈਂ ਇਸ ਤੋਂ ਪਹਿਲਾਂ ਰਾਇਤ ਬਾਹਰਾ ਇੰਸਟੀਟਿਊਟ ਦੇ ਵਿੱਚ ਚੱਬੇਵਾਲ ਤੇ ਹੁਸ਼ਿਆਰਪੁਰ ਹਲਕੇ ਦਾ ਡਿਸਪੈਚ ਦੇਖਣ ਆਈ ਹਾਂ। ਹੁਣ ਅਸੀਂ ਸ਼ਾਮ 84 ਹਲਕੇ ਦੇ ਡਿਸਪੈਚ ਸੈਂਟਰ ਤੇ ਖੜ੍ਹੇ ਹਾਂ। ਇੱਥੇ ਆਲਮੋਸਟ ਡਿਸਪੈਚ ਪੂਰਾ ਹੋ ਚੁੱਕਾ ਹੈ। ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਕਿ ਉਹ ਉੱਥੇ ਕੰਫਰਟੇਬਲ ਫੀਲ ਕਰਨ। ਉਹਨਾਂ ਦੇ ਖਾਣ ਪੀਣ ਦਾ, ਪਾਣੀ ਪੀਣ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ। ਨਾਲ ਹੀ ਪੁਲਿਸ ਪਾਰਟੀਆਂ ਲਈ ਵੀ ਅਰੇਂਜਮੈਂਟ ਕੀਤੇ ਗਏ ਨੇ। ਹੁਣ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਦੀ ਹਾਂ ਕਿ ਕੱਲ੍ਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਪਣੀ ਵੋਟ ਜ਼ਰੂਰ ਪਾਓ।
ਇਹ ਜੋ ਵੋਟ ਹੈ, ਇਹ ਤੁਹਾਡੀ ਵੋਟ ਹੀ ਇਸ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਡੇ ਦੇਸ਼ ਨੂੰ ਮਜ਼ਬੂਤ ਬਣਾਉਂਦੀ ਹੈ। ਅਸੀਂ ਆਪਣੀ ਵੋਟ ਪਾ ਕੇ ਆਪਣਾ ਅਧਿਕਾਰ ਤੇ ਆਪਣੀ ਜ਼ਿੰਮੇਵਾਰੀ ਦੋਨੋਂ ਅਸੀਂ ਜ਼ਰੂਰ ਨਿਭਾਈਏ।
ਇਹ ਕਈ ਵਾਰ ਦੇਖਿਆ ਜਾਂਦਾ ਹੈ ਕਿ ਕਿਸੇ ਬੂਥ 'ਤੇ ਕੋਈ ਪ੍ਰੋਬਲਮ ਆ ਜਾਂਦੀ, ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ, ਬੈਕਅਪ ਲਈ ਕਈ ਵਾਰ ਲੇਟ ਹੋ ਜਾਂਦੇ, ਉਹਦੇ ਕਿੱਦਾਂ ਇੰਤਜ਼ਾਮ ਕੀਤੇ ਗਏ?
ਅਸੀਂ ਲਗਭਗ 10-12 ਬੂਥਸ ਦੇ ਉੱਤੇ ਇੱਕ ਸੈਕਟਰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇੱਕ ਸੈਕਟਰ ਮੈਜਿਸਟ੍ਰੇਟ ਮੌਜੂਦ ਹੈ। ਉਸ ਸੈਕਟਰ ਮੈਜਿਸਟ੍ਰੇਟ ਦੇ ਨਾਲ ਪੁਲਿਸ ਪੈਟਰੋਲਿੰਗ ਪਾਰਟੀਆਂ ਵੀ ਹੋਏਗੀ। ਇਸ ਵਾਰੀ ਅਸੀਂ ਬਹੁਤ ਅੱਛਾ ਇੱਕ ਕਮਿਊਨੀਕੇਸ਼ਨ ਪਲਾਨ ਰੱਖਾ ਹੈ ਕਿ ਜੇਕਰ ਕਿਤੇ ਵੀ ਕੋਈ ਮਸ਼ੀਨ ਖਰਾਬ ਹੋਣ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਵਿਦਇਨ 10 ਮਿੰਟਸ, 10 ਮਿੰਟਾਂ ਦੇ ਅੰਦਰ ਅੰਦਰ ਉਹ ਸੈਕਟਰ ਮੈਜਿਸਟ੍ਰੇਟ ਉੱਥੇ ਪਹੁੰਚ ਕੇ ਜੇਕਰ ਮਸ਼ੀਨ ਬਦਲਣ ਦੀ ਲੋੜ ਹੈ ਤਾਂ ਮਸ਼ੀਨ ਬਦਲੀ ਜਾਏਗੀ, ਜੇਕਰ ਉਸ ਨੂੰ ਠੀਕ ਕੀਤਾ ਜਾ ਸਕਦਾ ਹੈ ਤਾਂ ਬੈਲ ਇੰਜੀਨੀਅਰਸ ਦੇ ਰਾਹੀਂ ਉਹ ਠੀਕ ਕੀਤੇ ਜਾਣਗੀਆਂ। ਸਾਰੇ ਹਲਕੇ ਦੇ ਵਿੱਚ ਦੋ ਬੈਲ ਇੰਜੀਨੀਅਰਸ ਵੀ ਮੌਜੂਦ ਨੇ ਇਸ ਕੰਮ ਦੇ ਲਈ ਤੇ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਕਿੱਥੇ ਵੀ VOTING ਜੋ ਹੈ ਅੱਧੇ ਘੰਟੇ ਤੋਂ ਉੱਪਰ ਨਾ ਰੁਕੇ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਉੱਤੇ ਨਜ਼ਰ ਰੱਖੀ ਜਾਏਗੀ। ਵੈਬਕਾਸਟਿੰਗ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਹੋ ਰਹੀ ਹੈ, ਕਿੱਥੇ ਕੀ ਹੋ ਰਿਹਾ ਅਸੀਂ ਲਾਈਵ ਦੇਖ ਸਕਦੇ ਨੇ। ਵੈਬਕਾਸਟਿੰਗ ਦਾ ਕੰਟਰੋਲ ਰੂਮ ਵੀ ਡੀਸੀ ਆਫਿਸ ਬਣਾਇਆ ਗਿਆ ਹੈ, ਨਾਲ ਹੀ ਉਸ ਦਾ ਕੰਟਰੋਲ ਰੂਮ ਇੱਕ ਲਾਈਵ ਫੀਡ ਸੀਓ ਆਫਿਸ ਵੀ ਜਾਂਦੀ ਹੈ।
ਮੈਮ, ਇੱਕ ਨਰਿੰਦਰ ਮੋਦੀ ਦੀ ਲੈ ਕੇ ਫੇਰੀ ਨੂੰ ਕੂਚ ਨਜ਼ਰ ਆਈ ਸੀ ਇੱਕ, ਕੀ ਹੈ?
ਨਹੀਂ, ਦੱਸੋ ਕੀ ਕੁਛ ਨਜ਼ਰ ਆਈ ਸੀ?
ਮੈਮ, ਉਹ ਪਾਣੀ ਛੱਡ ਦਿੱਤਾ ਗਿਆ ਸੀ ਕਹਿੰਦੇ ਜਿਹੜਾ।
ਨਹੀਂ, ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਕਿ ਜੋ ਇਹ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਰੈਲੀ ਨਾਲ ਰਿਲੇਟਡ ਸੀ, ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ। ਪਾਣੀ ਲਗਭਗ ਰੈਲੀ ਸਾਈਟ ਤੋਂ 3 ਕਿਲੋਮੀਟਰ ਦੂਰ ਕੋਈ ਕੰਡੀ ਕਨਾਲ ਦਾ ਐਸਕੇਪ ਪੁਆਇੰਟ ਹੈ, ਉੱਥੇ ਪਾਣੀ ਲੀਕ ਹੋਇਆ ਜਾਂ ਫਿਰ ਕਿਸੇ ਵੱਲੋਂ ਮਿਸਚੀਫ ਹੋਈ ਹੈ, ਪਰ ਉਹ ਬਿਲਕੁਲ ਟਾਈਮਲੀ ਐਡਰੈਸ ਕਰ ਲਿਆ ਗਿਆ ਸੀ। ਪਾਣੀ ਰੈਲੀ ਸਾਈਟ ਤੋਂ ਬਹੁਤ ਜ਼ਿਆਦਾ ਦੂਰ ਸੀ, ਹੈਲੀਪੈਡ ਤੱਕ ਉਹ ਪਾਣੀ ਨਹੀਂ ਨਾ ਪਹੁੰਚਿਆ ਨਾ ਪਹੁੰਚ ਸਕਦਾ ਸੀ, ਕਿਉਂਕਿ ਪਾਣੀ ਦੀ ਕੁਆਂਟੀਟੀ ਵੀ ਘੱਟ ਸੀ। ਬਾਕੀ ਇਹ ਹਰਕਤ ਕਿਸ ਵੱਲੋਂ ਕੀਤੀ ਗਈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਉਸ 'ਤੇ ਇਨਕੁਆਇਰੀ ਕੀਤੀ ਜਾ ਰਹੀ ਹੈ ਔਰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਬਹੁਤ ਹੀ ਅੱਛੀ ਇੱਕ ਸਕਸੈਸਫੁਲ ਰੈਲੀ ਹੋਈ ਹੈ। ਮੈਂ ਇਸ ਦੇ ਲਈ ਸਿਕਿਉਰਿਟੀ ਪੁਆਇੰਟ ਆਫ View ਨਾਲ ਤੇ ਪ੍ਰਸ਼ਾਸਨ ਦੇ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀ ਗਈਆਂ ਸੀ, ਸਾਰਿਆਂ ਨੇ ਆਪਣੀ ਜ਼ਿੰਮੇਵਾਰੀਆਂ ਬਖੂਬੀ ਨਿਭਾਈ ਹੈ।
ਤੇ ਜੀ ਸਰ, ਕੱਲ੍ਹ ਇਲੈਕਸ਼ਨਾਂ ਦਾ ਦਿਨ ਹੈ 1 ਜੂਨ ਨੂੰ, ਸੋ ਹੁਸ਼ਿਆਰਪੁਰ ਕੰਸਟੀਚੁਐਂਸੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ?
ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਡੀਸੀ ਸਾਹਿਬ ਤੇ ਮੈਂ ਪਿੱਛੇ ਵੀ ਅਸੀਂ ਦੋ ਡਿਸਟ੍ਰੀਬਿਊਸ਼ਨ ਸੈਂਟਰ ਵਿਜ਼ਿਟ ਕੀਤੇ ਹੈਗੇ, ਤੀਸਰੇ ਤੇ ਹੁਣ ਅਸੀਂ ਹਾਂ ਇੱਥੇ ਤੇ ਬਾਕੀ ਸੈਂਟਰਸ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ। 5000 ਤੋਂ ਜ਼ਿਆਦਾ ਪੁਲਿਸ ਫੋਰਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਅਸੀਂ ਤੈਨਾਤ ਕਰ ਰਹੇ ਹਾਂ ਤੇ ਪੂਰੀ ਜੇਕਰ ਹੁਸ਼ਿਆਰਪੁਰ ਕਨਸਟੀਟਿਊਂਸੀ ਦੀ, ਪਾਰਲੀਮੈਂਟਰੀ ਕਨਸਟੀਟਿਊਂਸੀ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਬਾਕੀ ਭਲਥ, ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ, ਤੇ ਉਹਦੇ ਵਿੱਚ ਟੋਟਲ 6000 ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤੈਨਾਤ ਕੀਤੀ ਜਾਏਗੀ। ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਹੈਗਾ 5000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਅਸੀਂ ਤੈਨਾਤ ਕਰ ਰਹੇ ਹਾਂ। ਸਾਰੀ ਵਲਨਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਏਪੀਐਫ ਦੇ ਮੁਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਆਫ View ਨਾਲ। 112 ਪੈਟਰੋਲਿੰਗ ਪਾਰਟੀ ਪੁਲਿਸ ਦੀ ਤੈਨਾਤ ਰਹਿਣਗੀਆਂ ਕੱਲ੍ਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਦਾ ਰੈਸਪੌਂਸ ਟਾਈਮ ਆਪਣਾ 5 ਤੋਂ 10 ਮਿੰਟ ਦੇ ਵਿੱਚ ਹੋਏਗਾ। ਕਿਸੇ ਕਿਸੇ ਵੀ emergent law and order situation ਨੂੰ ਰੈਸਪੌਂਡ ਕਰਨ ਵਾਸਤੇ। ਸਾਡੇ ਸਾਰੇ ਸਿਵਲ ਆਫਸਰਸ ਦਾ ਤੇ ਪੁਲਿਸ ਆਫਸਰਸ ਦਾ tie up individual 1 to 1 ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ, ਬਰੀਫਿੰਗਸ ਵਗੈਰਾ ਚੱਲ ਰਹੀਆਂ ਹੈਗੀਆਂ। ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ, ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ ਵਾਪਸ ਪੋਲਿੰਗ ਜਿਹੜੀ ਈਵੀਐਮ, ਪੋਲਡ ਈਵੀਐਮ ਜਿਹੜੀ ਹੈਗੀਆਂ, ਉਹਨਾਂ ਨੂੰ ਡਿਪੋਜ਼ਿਟ ਕਰਾਉਣ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ, ਉਹ ਬੜੇ ਪੁਖਤਾ ਹੈਗੇ। ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ 11 ਇੰਟਰ ਡਿਸਟ੍ਰਿਕਟ ਨਾਕੇ, 11 ਇੰਟਰ ਸਟੇਟ ਨਾਕੇ ਜਿਹੜੇ ਹੈਗੇ, ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ। ਉਹਨਾਂ ਤੇ ਹਰ ਨਾਕੇ ਤੇ 8-8 ਮੁਲਾਜ਼ਮ ਦਿਨੇ ਤੇ 8-8 ਮੁਲਾਜ਼ਮ ਰਾਤ ਨੂੰ ਹੋਣਗੇ। ਇੰਟਰ ਸਟੇਟ ਨਾਕਿਆਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲੱਗੇ ਹੋਣਗੇ, ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ, ਉਹਨਾਂ ਵੱਲੋਂ ਵੀ ਨਾਕੇ ਲਾਏ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ, ਜਿਹੜਾ ਵੀ ਵਹੀਕਲ ਆ ਜਾ ਰਿਹਾ ਹੈਗਾ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ। ਪਲੱਸ ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਹੈਗੇ, ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ। ਉਹ ਆਪਣੇ 11 ਨਾਕੇ ਹੈਗੇ, ਉੱਥੇ ਵੀ ਜਿਹੜੇ ਹੈਗੇ 7-7 ਮੁਲਾਜ਼ਮ ਹਰ ਨਾਕੇ ਤੇ ਅਸੀਂ ਡਿਪਿਊਟ ਕੀਤੇ 24 ਘੰਟਿਆਂ ਵਾਸਤੇ, round the clock. Plus city 'ਚ ਡੋਮੀਨੇਸ਼ਨ ਵਾਸਤੇ ਜਿਹੜੇ ਹੈਗੇ, ਅਸੀਂ PCR 112 ਦੀ ਗੱਡੀਆਂ ਜਿਹੜੀ ਹੈਗੀਆਂ, ਉਹਨਾਂ ਨੂੰ ਐਕਟੀਵੇਟ ਰੱਖਾਂਗੇ। ਸਟ੍ਰੈਟੇਜਿਕ ਪੁਆਇੰਟਸ ਤੇ ਸੀਏਪੀਐਫ ਦੇ ਜਿਹੜੇ ਹੈਗੇ ਕੁਝ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਤੱਕ, ਜਦੋਂ ਤੱਕ ਪੋਲਿੰਗ ਸਟਾਰਟ ਹੁੰਦੀ ਹੈਗੀ ਉਦੋਂ ਤੱਕ, ਤੇ ਉਸ ਤੋਂ ਬਾਅਦ ਸਾਡੀ ਪੈਟਰੋਲਿੰਗ ਪਾਰਟੀਆਂ ਰਹਿਣਗੀਆਂ। ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੇਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ, ਜਿਹੜਾ ਕਿ ਡਿਪੈਂਡਿੰਗ ਔਨ the situation ਉੱਥੇ ਡਿਪਲੋਏ ਕੀਤਾ ਜਾਏਗਾ। ਉਹ ਵੀ ਰਾਊਂਡ ਦੀ ਕਲੌਕ ਹੋਏਗਾ। ਪਲੱਸ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜਸ, ਸਾਰੇ ਜੀਓਜ਼ ਜਿਹੜੇ ਐਸਪੀ ਰੈਂਕ ਤੱਕ ਹੈਗੇ, ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ, ਜਿਹੜੇ ਵੀ as a patrolling party respond ਕਰਨਗੇ। ਤੇ ਅਸੀਂ ਪੀਸਫੁਲ, ਫ੍ਰੀ, ਬਿਨਾਂ ਕਿਸੇ ਡਰ, ਭੈ, ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ peaceful election, safe election ਕਰਵਾਵਾਂਗੇ।
Sir, sensitive
Sir, ਕਿਸੇ ਨੂੰ ਜੇ problem ਆਉਂਦੀ ਹੈ ਤਾਂ ਕਿਸ ਨੰਬਰ ਤੇ ਕਾਲ ਕਰਕੇ ਇਤਲਾਹ ਕਰ ਸਕਦੇ?
ਜੀ, ਉਹ ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ। ਅਦਰਵਾਈਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ 112, ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ, ਉਸ ਤੇ ਇਮੀਡੀਏਟਲੀ ਕਾਲ ਕੀਤਾ ਜਾਵੇ। ਜਿਹੜਾ ਡੀਸੀ ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ, ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਡੀਸੀ ਸਾਹਿਬ ਦਾ ਤੇ ਪੁਲਿਸ ਦਾ, ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈਗਾ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫਸਰਸ ਹੈਗੇ, ਉਹਨਾਂ ਦੇ ਨੰਬਰਸ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ। ਅੱਜ ਫਿਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ ਡੀਸੀ ਸਾਹਿਬ ਵੱਲੋਂ ਜਾਰੀ ਕਰਵਾ ਦਿਆਂਗੇ, ਜਿਹਦੇ ਵਿੱਚ ਹਰ ਸਬ ਡਿਵੀਜ਼ਨ ਪੁਲਿਸ, ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਅਫਸਰਾਂ ਦੇ ਨੰਬਰ ਸ਼ੇਅਰ ਕੀਤੇ ਹੋਣਗੇ, ਸੋ that ਕਿ ਕਈ ਵਾਰੀ 112 ਤੁਹਾਨੂੰ ਪਤਾ ਬਿਜ਼ੀ ਹੋ ਜਾਂਦਾ ਹੈਗਾ, ਪੀਕ ਆਵਰਸ ਹੁੰਦੇ ਹੈਗੇ, ਤੇ ਉੱਥੇ ਲੋਕਲ ਇਮੀਡੀਏਟ ਟੀਮ ਜਿਹੜੀ ਹੈਗੀ ਰੈਸਪੌਂਡ ਕਰ ਸਕੇ।
ਸਰ, ਸੈਂਸਿਟਿਵ ਬੂਥ ਦੀ ਗੱਲ ਕਰੀਏ ਤਾਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿੰਨੇ ਕਾਊਂਟ ਹੋਏ ਨੇ, ਤਾਂ ਉਹਨਾਂ ਲਈ ਕੀ ਅਲੱਗ ਤੋਂ ਵੱਖਰੇ ਤੌਰ ਤੇ ਕੋਈ ਫੋਰਸਸ ਵਗੈਰਾ ਤੈਨਾਤ ਕੀਤੀਆਂ ਗਈਆਂ ਨੇ ਜੀ? ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹਨਾਂ ਤੇ?
ਉਹੀ ਮੈਂ ਤੁਹਾਨੂੰ ਦੱਸਿਆ ਕਿ ਜੇ 149 ਸਾਡੀ ਜਿਹੜੀ ਹੈਗੀ ਉਹ ਲੋਕੇਸ਼ਨਸ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਨੂੰ ਸੈਂਸਿਟਿਵ ਨਹੀਂ ਕਹਿੰਦੇ, ਇਹਨੂੰ ਵਲਨਰੇਬਲ ਲੋਕੇਸ਼ਨ ਕਹਿੰਦੇ ਹੈਗੇ, ਤੇ ਉਹਦਾ ਵੱਖਰਾ ਕ੍ਰਾਈਟੇਰੀਆ ਹੈਗਾ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਦੇ ਹਿਸਾਬ ਨਾਲ, ਜਿੱਥੇ ਕਿ ਕਿਸੇ ਵੀ ਤਰੀਕੇ ਦਾ ਇਲੈਕਸ਼ਨ ਪ੍ਰੋਸੈਸ ਨੂੰ ਇਨਫਲੂਐਂਸ ਜਾਂ ਡਿਸਰਪਟ ਜਾਂ ਮਤਲਬ ਉਹਨੂੰ ਥੋੜ੍ਹਾ ਸਾ ਡਿਸਟਰਬ ਕੀਤਾ ਜਾ ਸਕਦਾ ਹੈਗਾ ਤੇ ਉਸ ਤਰੀਕੇ ਨਾਲ ਉਹ ਕੈਟਾਗਰਾਈਜ਼ ਕੀਤੇ ਗਏ ਹੈਗੇ। ਸਾਰੇ ਹੀ ਲੋਕੇਸ਼ਨਾਂ ਤੇ ਵੈਬਕਾਸਟਿੰਗ ਡੀਸੀ ਸਾਹਿਬ ਵੱਲੋਂ, ਪਲੱਸ ਸੀਏਪੀਐਫ ਫੋਰਸ ਜਿਹੜੀ ਹੈਗੀ, ਉਹਦਾ half section and full section, depending on the requirement and criteria of Election Commission, ਅਸੀਂ ਤੈਨਾਤ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੀ ਵੀ ਸਪੈਸ਼ਲ ਬਰੀਫਿੰਗ ਕੀਤੀ ਹੈਗੀ। ਅੱਜ ਸਾਡੇ ਸਾਰੇ ਜੀਓਜ਼ ਤੇ ਸਾਰੇ ਐਸਐਚਓ ਉਹ ਸਾਰੇ ਏਰੀਆ 'ਚ ਪਰਸਨਲੀ ਵਿਜ਼ਿਟ ਕਰਨਗੇ। ਕੱਲ੍ਹ ਵੀ ਉਹਨਾਂ ਏਰੀਆ ਦਾ ਰੈਸਪੌਂਸ ਟਾਈਮ 5 ਮਿੰਟਸ ਦਾ ਹੋਏਗਾ। ਜਿਹੜੇ ਵਲਨਰੇਬਲ ਹੈਗੇ, ਉਹਨਾਂ ਦਾ 5 ਮਿੰਟਸ ਦਾ ਰੈਸਪੌਂਸ ਟਾਈਮ ਹੈਗਾ। ਜਿਹੜੇ ਨਾਰਮਲ ਬੂਥ ਹੈਗੇ, ਉਹਨਾਂ ਦਾ ਰੈਸਪੌਂਸ ਟਾਈਮ 7 ਟੂ 10 ਮਿੰਟਸ ਦਾ ਹੋਏਗਾ ਜੀ।
ਜੀ, ਅੱਜ ਆਖਰੀ ਦਿਨ ਆ, ਤਾਂ ਸੋ ਪਬਲਿਕ ਨੂੰ ਜੇ ਕੋਈ ਮੈਸੇਜ ਕਨਵੇ ਕਰਨਾ ਹੋਵੇ ਸਰ।
ਜੀ, ਮੈਸੇਜ ਆਹੀ ਹੈਗਾ, ਦੇਖੋ ਹੁਣ ਡੀਸੀ ਸਾਹਿਬ ਤੇ ਅਸੀਂ ਤੇ ਸਾਰੇ ਆਪਾਂ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਸਭ ਤੋਂ ਬੜਾ ਉਤਸਵ ਹੈਗਾ, ਇਹਦੇ ਵਾਸਤੇ ਬੜੀ ਤਨਦੇਹੀ ਨਾਲ, ਬਹੁਤ ਸ਼ਿੱਦਤ ਨਾਲ ਮਿਹਨਤ ਕਰ ਰਹੇ ਹਾਂ ਤੇ ਇੱਕ transparent, free and fair election ਕਰਾਉਣ ਵਾਸਤੇ ਅਸੀਂ ਕਮਿਟਡ ਹਾਂ। ਵੋਟਰਸ ਨੂੰ ਰਿਕੁਐਸਟ ਹੈਗੀ ਕਿ ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਇਸ ਵਾਰ ਰਿਕਾਰਡ ਤੋੜ ਜਿਹੜਾ ਹੁਸ਼ਿਆਰਪੁਰ ਬਾਹਰ ਆ ਕੇ ਤੇ 70% ਤੋਂ ਪਲੱਸ VOTING ਆਪਣੀ ਹੋਣੀ ਚਾਹੀਦੀ। ਮਤਲਬ ਮੈਂ ਤਾਂ ਕਹੂੰਗਾ 100% ਹੀ VOTING ਹੋਣੀ ਚਾਹੀਦੀ, ਬਟ ਐਜ਼ ਪਰ ਰਿਕਾਰਡ ਜਿਹੜਾ ਹੈਗਾ 100% ਤੋਂ ਚਲੋ, ਬਟ 70% ਪਾਰ ਜਿਹੜੀ ਹੈਗੀ VOTING ਹੋਣੀ ਚਾਹੀਦੀ। ਡੀਸੀ ਸਾਹਿਬ ਨੇ ਹਰ ਥਾਂ ਤੇ ਬਹੁਤ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਦੀ ਵਿਵਸਥਾ, ਸ਼ੈੱਡ ਦੀ ਵਿਵਸਥਾ ਹੈ ਨਾ, ਗਲੂਕੋਨ ਡੀ ਦੀ ਵਿਵਸਥਾ, ਲੱਸੀ, ਸਾਰਾ ਮਤਲਬ ਹਰ ਤਰੀਕੇ ਦਾ ਗਰਮੀ ਨੂੰ ਧਿਆਨ ਰੱਖਦੇ ਹੋਏ ਬਹੁਤ ਚੰਗੀ ਵਿਵਸਥਾ ਕੀਤੀ ਗਈ ਹੈਗੀ ਆ। ਫਿਰ ਵੀ ਵੋਟਰਸ ਤੋਂ ਰਿਕੁਐਸਟ ਆਈ ਹੈਗੀ ਕਿ ਸਵੇਰੇ 7 ਵਜੇ VOTING ਸ਼ੁਰੂ ਹੋ ਜਾਣੀ ਤੇ ਸਵੇਰੇ 7 ਵਜੇ ਤੋਂ ਹੀ ਵੱਧ ਚੜ੍ਹ ਕੇ ਆਉਣ, ਸੋ that ਕਿ 10-11 ਵਜੇ ਤੱਕ ਇੱਕ ਚੰਗੀ ਤਾਦਾਦ 'ਚ ਵੋਟ ਕਰ ਸਕਣ। ਉਸ ਤੋਂ ਇਲਾਵਾ ਜਿਹੜੇ ਦਿਨ 'ਚ ਆਉਣ ਵਾਲੇ ਹੈਗੇ, ਉਹਨਾਂ ਦੇ ਵਾਸਤੇ ਬਹੁਤ ਚੰਗੀ ਵਿਵਸਥਾ ਕੀਤੀ ਹੈਗੀ। ਤੁਸੀਂ ਵੱਧ ਚੜ੍ਹ ਕੇ ਵੋਟ ਪਾਓ ਤੇ ਹੁਸ਼ਿਆਰਪੁਰ ਜ਼ਿਲ੍ਹਾ, ਜਿਵੇਂ ਆਪਾਂ ਕਹਿੰਦੇ ਹੈਗੇ ਕਿ ਵੀ ਲਿਟਰੇਸੀ 'ਚ ਸਭ ਤੋਂ ਮਤਲਬ ਅੱਗੇ ਹੈਗਾ ਪੰਜਾਬ 'ਚ, ਤੇ ਓਬਵੀਅਸਲੀ ਜਿਹੜੀ ਲੋਕਤੰਤਰ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਜਿਹੜਾ ਵੋਟ ਦਾ ਅਧਿਕਾਰ ਤੇ ਜ਼ਿੰਮੇਵਾਰੀ ਹੈਗੀ, ਉਹਨੂੰ ਵੀ ਨਿਭਾਉਣ 'ਚ ਸਭ ਤੋਂ ਅੱਗੇ ਹੋਏ ਆ ਮੈਂ ਬੇਨਤੀ ਕਰਦਾ ਤੇ ਸਾਨੂੰ ਉਮੀਦ ਹੈਗੀ ਕਿ ਹੁਸ਼ਿਆਰਪੁਰ ਫਿਰ ਉਹ ਮਾਨ ਵੀ ਇਸ ਵਾਰ ਹਾਸਿਲ ਕਰੇਗਾ।
ਸਰ, ਜਿਹੜਾ ਕੈਂਡੀਡੇਟ ਵਾਲਾ ਬੂਥ ਲਗਾਇਆ ਜਾਂਦਾ, ਉੱਥੇ ਕਿੰਨੇ ਵਿਅਕਤੀ ਮੌਜੂਦ ਮਤਲਬ ਰਹਿ ਸਕਦੇ ਆ?
ਜਿਹੜਾ ਕੈਂਡੀਡੇਟ ਦਾ 200 ਮੀਟਰ ਤੋਂ ਬਾਹਰ ਬੂਥ ਲੱਗਣਾ, ਜਿਹੜਾ ਆਪਣਾ ਪੋਲਿੰਗ ਲੋਕੇਸ਼ਨ ਹੈਗੀ ਉਸ ਤੋਂ 200 ਮੀਟਰ ਤੋਂ ਬਾਹਰ ਬੂਥ ਲੱਗਣਾ ਤੇ ਉੱਥੇ ਕਿੰਨੇ ਅਲਾਉਡ ਹੁੰਦੇ?
ਪੰਜ ਤੋਂ ਵੱਧ ਲਾਓ।
ਪੰਜ ਤੋਂ ਵੱਧ, ਕਿਉਂਕਿ 144 ਲੱਗੀ ਵੀ ਹੈਗੀ ਤੇ 144 ਦੇ ਅਨੁਸਾਰ ਜਿਹੜਾ ਹੈਗਾ ਈਵਨ ਪੂਰੇ ਜ਼ਿਲ੍ਹੇ 'ਚ ਵੀ ਕਿੱਥੇ ਜਿਹੜਾ ਹੈਗਾ ਪੰਜ ਤੋਂ ਵੱਧ ਬੰਦੇ ਇਕੱਠੇ ਨਾ ਹੋਣ ਤੇ ਉਹ ਸਿਮਿਲਰਲੀ ਉੱਥੇ ਹੈਗਾ ਤੇ ਨਾਲ ਉੱਥੇ ਵੋਟਰ ਨੂੰ ਇਨਫਲੂਐਂਸ ਨਹੀਂ ਕਰੇ ਕੋਈ 200 ਮੀਟਰ ਦੇ ਕ੍ਰਾਈਟੇਰੀਆ 'ਚ ਕਿ ਵੀ ਉਹਨੂੰ ਪਾਰਟਿਕੂਲਰ ਬੰਦੇ ਨੂੰ ਵੋਟ ਪਾਉਣਾ ਜਾਣਾ।
ਠੀਕ,
200 ਮੀਟਰ ਤੋਂ ਬਾਹਰ ਬੰਦੇ ਇਕੱਠੇ ਹੋਣ ਤੇ ਪੰਜ ਤੋਂ ਵੱਧ ਬਿਲਕੁਲ ਕਿੱਥੇ ਵੀ ਨਾ ਆਏ।
thank you sir.
Thank you.
ਦੇਖੋ ਜੀ, ਅਸੀਂ ਐਜ਼ you are aware ਕਿ ਅਸੀਂ ਇਲੈਕਸ਼ਨ ਦੇ 7th phase ਦੇ ਵਿੱਚ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਵਿੱਚ 1 ਜੂਨ ਨੂੰ ਇਲੈਕਸ਼ਨ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਇਹਦੇ ਵਿੱਚ ਕਪੂਰਥਲਾ ਸਬ ਡਿਵੀਜ਼ਨ ਜਿਹੜੀ ਹੈ ਸਾਡੀ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਪੈਂਦੀ ਹੈ। ਉਸ ਕਰਕੇ ਕਪੂਰਥਲਾ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੋਲ 194 ਬੂਥਸ ਨੇ ਐਂਡ 194 ਬੂਥਸ ਦੇ ਉੱਤੇ ਸਾਡਾ ਸਟਾਫ ਜਿਹੜਾ ਅੱਜ ਅਸੀਂ ਮਸ਼ੀਨਸ ਲੈ ਕੇ ਡਿਸਪੈਚ ਕਰ ਰਹੇ ਹਾਂ ਇੱਥੋਂ। ਇਹਦੇ ਵਿੱਚ ਸਾਡਾ ਜਿਹੜਾ ਸਾਰੇ ਪੋਲਿੰਗ ਸਟਾਫ ਹੈ, ਆਬਜ਼ਰਵਰ ਸਟਾਫ ਹੈ, ਉਸ ਤੋਂ ਇਲਾਵਾ ਹਰ ਬੂਥ ਦੇ ਉੱਤੇ ਵੈਬਕਾਸਟਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੈਮਰੇ ਦੀ ਨਿਗਰਾਨੀ ਦੇ ਵਿੱਚ VOTING ਜਿਹੜੀ ਹੈ ਉਹ ਕਰਵਾਈ ਜਾਏਗੀ। ਐਂਡ ਜਿਹੜੀਆਂ ਸਾਡੀਆਂ ਗੱਡੀਆਂ ਜਿਹੜੀਆਂ ਮਸ਼ੀਨਾਂ ਲੈ ਕੇ ਜਾ ਰਹੀਆਂ ਨੇ, ਉਹਨਾਂ ਵਿੱਚ ਵੀ ਕੈਮਰੇ ਜਿਹੜੇ ਨਾ ਲੱਗੇ ਹੋਏ ਨੇ। ਐਂਡ ਬੂਥਸ ਉੱਤੇ ਵੀ ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਕਰਵਾਇਆ ਹੋਇਆ ਹੈ, ਪੱਖੇ, ਕੂਲਰ, ਪਾਣੀ ਦਾ ਪ੍ਰਬੰਧ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਪਾਣੀ ਘਰੋਂ ਵੀ ਪੀ ਕੇ ਚੱਲੋ, ਆਪਣੇ ਨਾਲ ਵੀ ਕੈਰੀ ਕਰੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਕੰਫਰਟੇਬਲ ਕਲੋਥਿੰਗ ਦੇ ਵਿੱਚ ਬੂਥਸ ਦੇ ਵਿੱਚ ਆਓ ਤੇ ਕੋਸ਼ਿਸ਼ ਕਰੋ ਕਿ as early as possible morning time ਦੇ ਵਿੱਚ ਤੁਸੀਂ ਆਪਣਾ ਜਿਹੜਾ ਵੋਟ ਹੈ ਉਹ ਕਾਸਟ ਕਰ ਲਓ। ਐਂਡ ਵੀਲ ਚੇਅਰਸ ਵਗੈਰਾ ਅਸੀਂ ਪ੍ਰੋਵਾਈਡ ਕੀਤੀਆਂ ਹੋਈਆਂ ਪੋਲਿੰਗ ਸਟੇਸ਼ਨਸ ਦੇ ਉੱਤੇ, ਜਿੱਥੇ ਕਿ ਕੋਈ ਸਾਡੇ PWD voters ਨੇ, they can cast their vote ਔਰ ਉਹਨਾਂ ਨੂੰ ਸੁਵਿਧਾ ਮੁਹੱਈਆ ਕਰਵਾਈ ਗਈ ਹੈ। ਉਸ ਤੋਂ ਇਲਾਵਾ ਵੀ ਅਸੀਂ ਹਰ ਤਰ੍ਹਾਂ ਦੇ ਕੋਸ਼ਿਸ਼ ਕਰ ਰਹੇ ਹਾਂ ਕਿ 70% ਤੋਂ ਉੱਪਰ ਸਾਡੀ ਜਿਹੜੀ ਹੈ VOTING ਹੋਏ। ਉਹਦੇ ਕਰਕੇ ਅਸੀਂ ਬਹੁਤ ਸਾਰੀਆਂ ਐਕਟੀਵਿਟੀ ਸਵੀਪ ਦੀਆਂ ਅੰਤਰਗਤ ਕਰਵਾਈਆਂ ਨੇ, ਜਿਵੇਂ ਕਿ poster making, slogan making, you ਚੱਲਿਆ ਬੂਥ ਦਾ ਵਾਕਾਥਨ ਅਸੀਂ ਕਰਵਾਇਆ ਹੈ ਹੈਰੀਟੇਜ ਦੇ ਥਰੂ, ਕਿਉਂਕਿ ਕਪੂਰਥਲਾ ਇੱਕ ਵਿਰਾਸਤੀ ਸ਼ਹਿਰ ਹੈ, ਉਹਦੇ ਥਰੂ ਵੀ ਅਸੀਂ ਬਹੁਤ ਸਾਰੇ ਫੈਸਟੀਵਲਸ ਦੇ ਥਰੂ ਵੀ ਐਕਟੀਵਿਟੀਜ਼ ਇਨੀਸ਼ੀਏਟ ਕੀਤੀਆਂ ਸੀ। ਸੋ ਉਮੀਦ ਹੈ ਕਿ 70% ਤੋਂ ਜ਼ਿਆਦਾ VOTING ਅਸੀਂ ਕਪੂਰਥਲਾ ਸਬ ਡਿਵੀਜ਼ਨ 'ਚ ਅਚੀਵ ਕਰਾਂਗੇ।
ਮੈਮ, ਕਿੰਨੇ ਸੰਵੇਦਨਸ਼ੀਲ ਬੂਥ ਹੈਗੇ ਔਰ ਕਿੰਨੇ ਅਤੀ ਸੰਵੇਦਨਸ਼ੀਲ ਬੂਥ ਆ?
ਦੇਖੋ ਜੀ, ਸਾਡੇ ਕੋਲ ਅਰਾਊਂਡ 73 ਬੂਥਸ ਐਸੇ ਨੇ ਜੋ ਵਲਨਰੇਬਲ ਦੀ ਕੈਟਾਗਰੀ ਵਿੱਚ ਅਸੀਂ ਪਾਏ ਹੋਏ ਨੇ, ਬਟ ਉਹਦੇ ਉੱਤੇ ਸੁਰੱਖਿਆ ਜਿਹੜੀ ਹੈ ਉਹ ਇਕੁਅਲੀ ਪੁਲਿਸ ਦੀ ਤਰਫ ਮੁਹੱਈਆ ਕਰਵਾਈ ਜਾਏ।
ਮੈਡਮ, ਜਿਹੜੇ ਦੂਰ ਦੁਰਾਡੇ ਦੇ ਪਿੰਡ ਹੈਗੇ ਆ, ਉੱਥੇ VOTING ਫੀਸਦੀ ਨੂੰ ਵਧਾਇਆ ਜਾਵੇ, ਉੱਥੇ ਕੀ ਪ੍ਰਬੰਧ ਹੈਗੇ ਆ?
ਉੱਥੇ ਅਸੀਂ ਦੇਖੋ ਜੀ, ਹੀਟ ਮੈਨੇਜਮੈਂਟ ਦੇ ਕਾਰਨ ਅਸੀਂ ਜਿਹੜਾ ਹੈ ਛਬੀਲ ਵਗੈਰਾ ਲਗਵਾ ਰਹੇ ਹਾਂ, ਪਾਣੀ ਦਾ ਬੰਦੋਬਸਤ ਕਰਵਾ ਰਹੇ ਹਾਂ। ਅਸੀਂ ਆਪਣੇ ਹਰ ਇੱਕ ਪੋਲਿੰਗ ਪਾਰਟੀਆਂ ਨੂੰ ਸ਼ਰਬਤ ਦੀਆਂ ਬੋਤਲਾਂ ਪੰਜ ਪੰਜ ਉਹਨਾਂ ਵੀ ਪ੍ਰੋਵਾਈਡ ਕਰ ਕੀਤੀਆਂ ਜਾ ਰਹੀਆਂ ਨੇ, ਜੋ ਕਿ ਆਸ਼ਾ ਵਰਕਰਸ ਤੇ ਆਂਗਣਵਾੜੀ ਵਰਕਰਸ ਬੂਥ ਦੇ ਉੱਤੇ BLO ਦੇ ਨਾਲ ਮਿਲ ਕੇ ਉਹ ਪਾਣੀ ਦੀ ਬੋਤਲਾਂ ਜਿਹੜੀਆਂ ਨੇ, ਸ਼ਰਬਤ ਵੀ ਜਿਹੜਾ ਨਾ ਉਹ ਬਣਾ ਕੇ ਵੋਟਰਸ ਨੂੰ ਵੀ ਪਿਲਾਉਣਗੀਆਂ ਜਿਹੜੇ ਉਸ ਬੂਥ ਦੇ ਉੱਤੇ ਵੋਟ ਪਾਉਣ ਵਾਸਤੇ ਆਉਣਗੇ। ਤੇ ਉਸ ਤੋਂ ਇਲਾਵਾ ਕੂਲਰ ਵਗੈਰਾ ਦੀ ਫੈਸਿਲਿਟੀ, ਪਾਣੀ ਦੀ ਫੈਸਿਲਿਟੀ ਔਰ ਟੈਂਟੇਜ, ਜਿਹਨਾਂ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਟੈਂਟ ਨਹੀਂ ਹੈ, ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਜਿਹੜੀ ਇਹੋ ਜਿਹੀ ਚੀਜ਼ ਆ ਉਹ ਮੁਹੱਈਆ ਕਰਵਾਈ ਜਾਏ। ਐਂਡ I hope ਕਿ ਸਾਰੇ ਜਿਹੜੇ ਵੋਟਰਸ ਨੇ ਉਹ ਘਰੋਂ ਨਿਕਲਣਗੇ ਔਰ ਸਵੇਰੇ ਜਲਦੀ ਨਿਕਲ ਕੇ ਆਪਣਾ ਵੋਟ ਪਾਉਣ ਦੀ ਕੋਸ਼ਿਸ਼ ਕਰਨਗੇ।
ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਸੁਰੱਖਿਆ ਦੇ ਤੇ ਦੇਖੋ ਜੀ, ਉਹ ਪੁਲਿਸ ਦੇ ਨਾਲ ਸਾਡੀ ਤਾਲਮੇਲ ਹੈ। ਹਰ ਬੂਥ ਦੇ ਉੱਤੇ ਸੁਰੱਖਿਆ ਕਰਮੀ ਜਿਹੜੇ ਨੇ ਉਹ ਤੈਨਾਤ ਰਹਿਣਗੇ। ਜਿਹੜੇ ਜ਼ਰੂਰ ਸਾਡੇ ਵਲਨਰੇਬਲ ਬੂਥਸ ਨੇ, ਉਹਨਾਂ ਉੱਤੇ ਸੁਰੱਖਿਅਤ ਜਿਹੜੀ ਸੁਰੱਖਿਆ ਹੈ, ਉੱਥੇ ਸੁਰੱਖਿਆ ਕਰਮੀ ਜਿਹੜੇ ਨੇ ਉਹ ਵੱਧ ਗਿਣਤੀ ਦੇ ਵਿੱਚ ਲਗਾਏ ਜਾਣਗੇ।
ਲਾਸਟ ਕੁਐਸਚਨ, ਜਿਸ ਤਰ੍ਹਾਂ ਕਿ ਵੂਮਨ ਹੈਗੇ ਔਰ ਯੰਗ ਵੋਟਰ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਕਰਨੀ ਆ, ਉਹਨਾਂ ਨੂੰ ਖਿੱਚਿਆ ਜਾਵੇ ਵੋਟ ਪਾਉਣ ਲਈ, ਉਹਦੇ ਲਈ ਕੀ ਨਵੀਂ ਕੋਈ ਸਟ੍ਰੈਟਜੀ ਬਣਾਈ ਹੈ?
ਯੰਗ ਵੋਟਰਸ ਵਾਸਤੇ ਅਸੀਂ ਕੱਲ੍ਹ ਇੱਕ ਐਕਟੀਵਿਟੀ ਨਿਊ ਚੱਲਿਆ ਬੂਥ ਮੋਟੀਵੇਟ ਕਰਨ ਦੇ ਵਾਸਤੇ। ਐਂਡ ਅਦਰ ਦੈਨ that, ਅਸੀਂ ਜਿਹੜੇ ਯੰਗ ਵੋਟਰ ਸਾਡੇ ਆਉਣਗੇ ਉੱਥੇ ਵੋਟ ਪਾਉਣ ਵਾਸਤੇ, ਅਸੀਂ ਹਰ ਇੱਕ ਬੂਥ ਦੇ ਉੱਤੇ ਸਰਟੀਫਿਕੇਟਸ ਦੇ ਰਹੇ ਹਾਂ as a mark of appreciation, ਜਿਹੜੇ ਸਾਡੇ ਯੰਗ ਵੋਟਰਸ ਆ ਰਹੇ ਨੇ। ਸਿਮਿਲਰਲੀ ਅਸੀਂ ਆਪਣੇ ਸੀਨੀਅਰ ਸਿਟੀਜ਼ਨ ਜਿਹੜੇ ਸਾਡੇ 75 ਤੋਂ ਉੱਪਰ ਨੇ ਜੀ, ਉਹ ਵੋਟ ਕਰਨ ਆਉਂਦੇ ਨੇ, ਅਸੀਂ as a mark of appreciation ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਦੇ ਰਹੇ ਹਾਂ। ਐਂਡ ਸਿਮਿਲਰਲੀ ਸਾਡੇ PWD voters, ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਜਿਹੜੇ ਹੈ ਉਹ ਵੰਡ ਕਰ ਰਹੇ ਹਾਂ ਕਿ ਐਜ਼ ਏ ਉਹਨਾਂ ਨੂੰ ਆਨਰ ਕਰ।
ਮੈਮ, ਕਈ ਵਾਰ VOTING ਦੇ ਵਿੱਚ ਜਿੱਦਾਂ ਮਸ਼ੀਨਾਂ ਹੁੰਦੀਆਂ, ਟੈਕਨੀਕਲ ਇਸ਼ੂ ਆ ਜਾਂਦਾ, ਤਾਂ ਉਹਦੇ ਲਈ ਕੀ ਬਦਲਵੇਂ ਪ੍ਰਬੰਧ ਹੈਗੇ? ਕਿਸੇ ਬੂਥ 'ਤੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਪੈਦਾ ਹੋਈ ਤਾਂ ਉਹਦੇ ਲਈ VOTING ਦਾ ਸਮਾਂ ਬਰਬਾਦ ਨਾ ਹੋਵੇ, ਉਹਦੇ ਲਈ ਕੀ ਪ੍ਰਬੰਧ ਆ?
ਸਾਡੇ ਕੋਲ ਜੀ ਜਿਹੜੇ ਬੈਲ ਦੇ ਇੰਜੀਨੀਅਰਸ ਨੇ, ਉਹ ਸਾਡੇ ਵਾਸਤੇ ਕਪੂਰਥਲਾ ਸਬ ਡਿਵੀਜ਼ਨ ਵਾਸਤੇ ਦਿੱਤੇ ਗਏ ਨੇ। ਜੇ ਕੋਈ ਮਸ਼ੀਨ 'ਚ ਇਸ ਤਰ੍ਹਾਂ ਦੀ ਟੈਕਨੀਕਲ ਇਸ਼ੂ ਆਉਂਦਾ, ਉਹ engineers immediately they will go to the spot, and in case machine ਨਹੀਂ ਠੀਕ ਹੁੰਦੀ ਹੈ ਤਾਂ ਐਜ਼ ਪਰ ਦਾ ECI ਦੀ ਗਾਈਡਲਾਈਨਸ ਔਰ ਇੰਸਟਰਕਸ਼ਨਸ ਜਿਹੜੀਆਂ ਸਾਡੀਆਂ ਹੈ, ਉਹਨਾਂ ਨੂੰ ਪੂਰੀ ਮੱਦੇਨਜ਼ਰ ਰੱਖਦੇ ਹੋਏ, ਉਸ ਮਸ਼ੀਨ ਦੀ ਪੂਰੀ ਦੇਖਭਾਲ ਕਰਦੇ ਹੋਏ ਤੇ ਨਵੀਂ ਮਸ਼ੀਨ ਜਿਹੜੀ ਉਹ ਮੁਹੱਈਆ।
ਇਹਦੇ ਲਈ ਕੋਈ ਸਮਾਂ ਵੀ ਨਿਸ਼ਚਿਤ ਕੀਤਾ ਹੁੰਦਾ ਕਿ ਇੰਨੇ ਚਿਰ 'ਚ ਪਹੁੰਚੂਗਾ?
ਉਹ ਸਾਰਾ ਕੁਝ ਪ੍ਰਬੰਧ ਕੀਤਾ ਗਿਆ ਹੈ। ਉਹ ਸਾਡੇ ਜਿਹੜੀਆਂ ਮਸ਼ੀਨਾਂ ਨੇ, ਉਹ ਮਿਨੀਮਮ ਟਾਈਮ ਦੇ ਉੱਤੇ ਅਸੀਂ ਬੂਥ ਤੇ ਪਹੁੰਚਾਵਾਂਗੇ ਅਗਰ ਐਸਾ ਕੁਝ ਇਸ਼ੂ ਆਉਂਦਾ।
Thank you.